ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਗੱਲਬਾਤ ਕਰਾਂਗੇ PR ਇੱਕ ਸੌ ਛੱਬੀ ਬਾਰੇ। ਕਿਸਾਨ ਵੀਰੋ, ਜਿਵੇਂ ਤੁਸੀਂ ਜਾਣਦੇ ਹੋ ਕਿ ਕਈ ਕਿਸਾਨਾਂ ਨੂੰ ਤਾਂ ਦੋ ਸਾਲਾਂ ਦਾ ਹੀ ਪਤਾ ਲੱਗਿਆ ਕਿ PR ਇੱਕ ਸੌ ਛੱਬੀ ਦਾ ਕਿੰਨਾ ਕੁ ਝਾੜ ਆਪਾਂ ਲੈ ਸਕਦੇ ਹਾਂ ਔਰ ਇਸ ਨੂੰ ਕਦੋਂ ਟਰਾਂਸਪਲਾਂਟਿੰਗ ਕੀਤਾ ਜਾਂਦਾ ਹੈ ਅਤੇ ਕਦੋਂ ਇਸ ਦੀ ਪਨੀਰੀ ਫੱਕ ਦੀ ਬਿਜਾਈ ਕੀਤੀ ਜਾਵੇਗੀ, ਤਾਂ ਉਸ ਵਿਸ਼ੇ 'ਤੇ ਵੀ ਆਪਾਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਇਹ ਜਿਹੜਾ ਤੁਹਾਨੂੰ ਦਿਖਾ ਰਿਹਾ, ਇਹ ਮੇਰਾ ਖੇਤ ਆ, ਬਰੀਡਰ ਖੇਤ PR ਇੱਕ ਸੌ ਛੱਬੀ ਦਾ ਔਰ ਤੁਸੀਂ ਦੇਖੋ ਕਿੰਨਾ ਸੋਹਣਾ ਰੰਗ, ਕਿੰਨਾ ਸੋਹਣਾ ਰੰਗ, ਇੰਨਾ ਪੀਲਾ ਹੋ ਕੇ ਖੇਤ ਪੱਕਿਆ ਕਿ ਕੁਆਲਿਟੀ ਜ਼ਬਰਦਸਤ ਬਣੀ ਹੈ, ਬਹੁਤ ਸੋਹਣੀ ਕੁਆਲਿਟੀ ਬਣੀ ਹੈ ਬੀਜ ਦੀ। ਅਤੇ ਇਸ ਬੀਜ ਨੂੰ ਆਪਾਂ ਗ੍ਰੇਡਿੰਗ ਕਰਨ ਤੋਂ ਬਾਅਦ ਜਦੋਂ ਬੀਜ ਦੇਖਦੇ ਹਾਂ ਤਾਂ ਬੀਜ ਦੀ ਚਮਕ ਹੀ ਅਲੱਗ ਨਜ਼ਰ ਆਉਂਦੀ ਹੈ। ਤਾਂ ਕਿਸਾਨ ਵੀਰੋ, ਜਿਹੜੇ ਕਿਸਾਨ ਪਹਿਲਾਂ PR ਇੱਕ ਸੌ ਛੱਬੀ ਲਾਉਂਦੇ ਸੀ, ਉਹ ਕੁਛ ਆਪਣੀਆਂ ਗਲਤੀਆਂ ਕਰਦੇ ਸੀ। ਉਹ ਉਹਨਾਂ ਨੂੰ ਕੀ ਹੁੰਦਾ ਸੀਗਾ ਕਿ ਦੇਖਦੇ ਸੀ ਉਹ ਜੂਨ ਦੇ ਵਿੱਚ ਹੀ PR ਇੱਕ ਸੌ ਛੱਬੀ ਲਾਉਣਾ ਸਟਾਰਟ ਕਰ ਦਿੰਦੇ ਸੀ। PR ਇੱਕ ਸੌ ਛੱਬੀ ਦੀ ਪੱਚੀ ਕੁ ਦਿਨਾਂ 'ਚ ਪਨੀਰੀ ਸਹੀ ਤਿਆਰ ਹੋ ਜਾਂਦੀ ਹੈ। ਅਤੇ ਅਗਰ ਆਪਾਂ PR ਇੱਕ ਸੌ ਛੱਬੀ ਦਾ ਵਧੀਆ ਝਾੜ ਲੈਣਾ ਤਾਂ ਕਿਸਾਨ ਵੀਰੋ, ਤੁਸੀਂ ਇੱਕ ਗੱਲ ਨੋਟ ਰੱਖੋ ਕਿ ਇਹਨੂੰ ਤੁਸੀਂ ਪੰਦਰਾਂ ਜੁਲਾਈ ਤੋਂ ਲਾਉਣਾ ਸਟਾਰਟ ਕਰੋ, ਕਿਉਂਕਿ ਆਪਣੇ ਕਿਸਾਨ ਥੋੜ੍ਹੇ ਜਿਹੇ ਕਾਹਲੀ ਕਰਨ ਲੱਗ ਜਾਂਦੇ ਨੇ। ਜਦੋਂ ਆਪਾਂ ਅਗੇਤੀ PR ਇੱਕ ਸੌ ਛੱਬੀ ਲਾ ਦਿੰਦੇ ਹਾਂ ਤਾਂ ਉਹ ਝਾੜ ਘਟਾ ਜਾਂਦੀ ਹੈ। ਹੁਣ ਇੱਥੇ ਕਿਸਾਨ ਵੀਰੋ, ਤੁਸੀਂ ਜਾਣਦੇ ਹੋ ਕਿ PR ਇੱਕ ਸੌ ਛੱਬੀ ਨੇ ਜਿਹੜਾ ਝਾੜ ਦਿੱਤਾ ਹੈ ਉਹ ਸੌ ਸੌ ਮਣ, ਯਾਨੀ ਕਿ ਚਾਲੀ ਚਾਲੀ ਕੁਇੰਟਲ ਤੱਕ ਵੀ ਝਾੜ ਦਿੱਤਾ ਔਰ ਘੱਟ ਸਮੇਂ ਦੀ ਵੈਰਾਈਟੀ ਹੈ। ਸਹੀ ਝਾੜ ਵਾਸਤੇ ਤੁਸੀਂ ਪੰਦਰਾਂ ਜੁਲਾਈ ਤੋਂ ਲੈ ਕੇ ਪੱਚੀ ਜੁਲਾਈ ਦੇ ਵਿੱਚ ਵਿੱਚ ਲਾ ਲਓ, ਕਿਉਂਕਿ ਅਗਰ ਇਸ ਤੋਂ ਤੁਸੀਂ ਜ਼ਿਆਦਾ ਲੇਟ ਲੈ ਕੇ ਜਾਂਦੇ ਹੋ ਤਾਂ ਫਿਰ ਤੁਹਾਨੂੰ ਵੇਚਣ 'ਚ ਦਿੱਕਤ ਆਵੇਗੀ, ਕਿਉਂਕਿ PR ਇੱਕ ਸੌ ਛੱਬੀ ਅਗਰ ਜ਼ਿਆਦਾ ਆਪਾਂ ਲੇਟ ਲਾਉਂਦੇ ਹਾਂ, ਝਾੜ ਤਾਂ ਵੱਧ ਜਾਂਦਾ, ਲੇਕਿਨ ਉੱਥੇ ਕੀ ਹੁੰਦਾ, ਜਿਹੜੇ ਸੈਲਰਾਂ ਦੇ ਵਿੱਚ ਮਾਲ ਖਰੀਦਣ ਵਾਲੇ ਹੁੰਦੇ ਨੇ ਵਪਾਰੀ, ਉਹਨਾਂ ਕੋਲ ਆਪਣਾ ਕੋਟਾ ਪੂਰਾ ਹੋ ਜਾਂਦਾ। ਉਹਨਾਂ ਕੋਲ ਜਦੋਂ ਆਪਣਾ ਕੋਟਾ ਪੂਰਾ ਹੋ ਜਾਂਦਾ ਤਾਂ ਫਿਰ PR ਇੱਕ ਸੌ ਛੱਬੀ ਦੇ ਵਿੱਚ ਜਿਹੜਾ ਕਿ ਲੇਟ ਲਾਉਣ ਕਾਰਨ ਮੋਇਸਚਰ ਜਾਂਦਾ ਨਹੀਂ। ਮੋਇਸਚਰ ਜਦੋਂ ਦਾਣੇ ਦੇ ਅੰਦਰ ਰਹੇਗਾ ਤਾਂ ਵਪਾਰੀ ਉਸ ਨੂੰ ਬਹੁਤ ਜ਼ਿਆਦਾ ਕਾਟ 'ਤੇ ਔਰ ਉਸ ਤੋਂ ਬਾਅਦ ਐਮ ਐਸ ਪੀ ਤੋਂ ਘਟਾ ਕੇ ਖਰੀਦਦੇ ਨੇ। ਤਾਂ ਅਗਰ ਤੁਸੀਂ ਸਹੀ ਅਗਰ ਪੰਦਰਾਂ ਤੋਂ ਪੱਚੀ ਜੁਲਾਈ ਦੇ ਵਿੱਚ ਤੁਸੀਂ ਇਹਨੂੰ ਲਾਉਂਦੇ ਹੋ ਤਾਂ ਤੁਹਾਨੂੰ ਵੇਚਣ 'ਚ ਕੋਈ ਦਿੱਕਤ ਨਹੀਂ ਆਵੇਗੀ, ਖੇਤ ਦੇ ਵਿੱਚ ਤੁਹਾਨੂੰ ਦਾ ਵਧੀਆ ਪਕਾ ਹੋ ਜਾਏਗਾ ਔਰ ਐਮ ਐਸ ਪੀ ਵਾਲਾ ਰੇਟ ਵੀ ਤੁਸੀਂ ਲੈ ਸਕਦੇ ਹੋ। ਕਿਸਾਨ ਵੀਰੋ, ਕਿਸੇ ਵੀ ਕਿਸਾਨ ਵੀਰ ਨੇ PR ਇੱਕ ਸੌ ਛੱਬੀ ਦਾ ਬੀਜ ਖਰੀਦਣਾ ਹੋਵੇ, ਉਹ ਸਾਡੇ ਦਿੱਤੇ ਸਕਰੀਨ ਦੇ ਨੰਬਰਾਂ 'ਤੇ ਸੰਪਰਕ ਕਰ ਸਕਦਾ ਹੈ।